Noor Zora ਨੂੰ ਮਾਂ ਬੋਲੀ ਨੇ ਅਪਣਾਇਆ, ਮਾਂ ਬੋਲੀ ਦੀ ਜਿਹੜਾ ਗਿੱਧਾ ਹੈ ਉਹਨੇ ਅਪਣਾਇਆ। ਗਿੱਧਾ ਸਾਡੀਆਂ ਪੰਜਾਬ ਦੀਆਂ ਔਰਤਾਂ ਦਾ ਲੋਕ ਨਾਚ ਹੈ, ਉਸ ਗਿੱਧੇ ਨੇ ਅਪਣਾਇਆ ਤੇ ਉਹ ਮੇਰੇ ਅੰਦਰੋਂ ਗੁੱਝ ਕੇ ਬਾਹਰ ਆਇਆ ਤੇ ਮੈਨੂੰ ਲੱਗਦਾ ਉਹ ਮੇਰੀਆਂ ਸਾਰੀਆਂ ਆਂਢਣਾਂ ਗੁਆਂਢਣਾਂ, ਚਾਚੀਆਂ, ਮਾਸੀਆਂ, ਮਾਮੀਆਂ, ਭੈਣਾਂ, ਭਰਜਾਈਆਂ ਤੇ ਮੇਰੀ ਮਾਂ, ਉਹਨੂੰ ਅਵਾਰਡ ਮਿਲਿਆ।
ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ, ਉਦੋਂ ਤੁਹਾਡੀ ਟੀਮ 'ਚ ਕਿੰਨੇ ਲੋਕ ਸੀਗੇ ਔਰ ਅੱਜ ਕਿੰਨੇ ਲੋਕ ਨੇ ਤੁਹਾਡੀ ਟੀਮ 'ਚ ਤੁਹਾਨੂੰ ਦੇਖ ਕੇ ਜਿਨ੍ਹਾਂ ਨੇ ਜੁਆਇਨ ਕੀਤਾ ਹੋਵੇ?
ਪਰ ਮੈਨੂੰ ਲੱਗਦਾ ਕਿਸੇ ਬਜ਼ੁਰਗ ਨੇ ਮੈਨੂੰ ਵੀ ਇਹ ਅਸੀਸ ਦਿੱਤੀ ਹੋਵੇ 1 ਤੋਂ 21 ਹੋ ਜਾਣਾ, ਹਨਾ। ਪਰ ਮੈਨੂੰ ਇਹ ਲੱਗਦਾ ਕਿ ਅੱਜ ਥਰੂ ਆਊਟ ਪੰਜਾਬ ਮੈਨੂੰ ਫੋਲੋ ਕਰਕੇ, ਮੇਰੇ ਕੋਲੋਂ ਸਿੱਖ ਕੇ ਕੋਈ ਘੱਟੋ ਘੱਟ 100 150 ਟੀਮ ਬਣ ਚੁੱਕੀ। ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਮੈਂ ਤਾਂ ਕਰਨ ਜੋਗਾ ਹੈ ਹੀ ਨਹੀਂ, ਮੇਰੀ ਸੇਵਾ ਕਰ ਰਹੀ ਹੈ ਪੰਜਾਬੀ ਮਾਂ ਬੋਲੀ, ਕਿਉਂਕਿ ਮੈਂ ਜੇ ਗਿੱਧਾ ਨਾ ਅਪਣਾਉਂਦਾ ਤਾਂ ਬੋਲੀਆਂ ਨਹੀਂ ਸੀ ਹੋਣੀਆਂ, ਬੋਲੀਆਂ ਪੰਜਾਬੀ 'ਚ ਹੀ ਪਾਈਆਂ ਜਾਣੀਆਂ ਸੀ।
ਕਿ ਇੱਕ ਵਿਮਨ ਦੇ ਅੰਦਾਜ਼ ਦੇ ਵਿੱਚ ਰਿਪਰੈਜ਼ੈਂਟ ਕਰਨਾ ਆਪਣੇ ਆਪ ਨੂੰ, ਸੁਸਾਇਟੀ ਦਾ ਕੀ ਕਹਿਣਾ?
ਹੁਣ ਤਾਂ ਲੋਕਾਂ ਦਾ Noor Zora ਹੋ ਗਿਆ, ਹਨਾ, ਪਰ ਸਟਾਰਟ ਦੇ ਵਿੱਚ ਜਵਾਬ ਮੈਂ ਕਿਸੇ ਨੂੰ ਨਹੀਂ ਦਿੱਤਾ, ਮੈਂ ਚੁੱਪ ਕਰਕੇ ਅੰਦਰ ਵੜ ਜਾਂਦਾ ਸੀ। ਤੇ ਤਾਨੇ ਮਿਹਣੇ ਝਗੜੇ ਝੇੜੇ ਮੇਰਾ ਖਿਆਲ ਹੈ ਜਿੰਨੇ ਵੀ ਆਏ, ਉਹ ਮੇਰਾ ਖਿਆਲ ਹੈ ਉਹ ਰਿਫਲੈਕਟ ਹੋ ਕੇ ਬਾਹਰ ਦੀ ਬਾਹਰ ਲੰਘ ਗਏ, ਜਿਹਦੀ ਵਜ੍ਹਾ ਕਰਕੇ ਰੂਪ ਹੈ, ਜਿਹਦੀ ਵਜ੍ਹਾ ਕਰਕੇ Noor Zora ਹੋ ਗਿਆ। ਹੁਣ ਮੈਂ ਇੱਥੇ ਡੀਪ ਗਲਾ ਪਾ ਕੇ, ਬੈਕਲੈਸ ਸ਼ਰਟ ਪਾ ਕੇ, ਸਲੀਵਲੈਸ ਪਾ ਕੇ, ਇੱਥੇ ਤੱਕ ਬਿਕਨੀ ਪਾ ਕੇ, ਜੇ ਉਹ ਲਾਈਕ that those people ਮੈਂ ਉਹ ਕਰਦਾ ਤਾਂ ਮੈਨੂੰ ਲੱਗਦਾ ਰੈਕਗਨੀਸ਼ਨ ਘੱਟ ਹੁੰਦੀ ਹੈ। ਮੈਂ ਟੀਚਰ ਹਾਂ, ਗਵਰਨਮੈਂਟ ਸਰਵਿਸ 'ਚ ਹਾਂ, ਪ੍ਰਾਇਮਰੀ ਸਕੂਲ 'ਚ ਹਾਂ।
ਜੀ ਜੀ ਫੰਕਸ਼ਨਸ ਵਗੈਰਾ ਕਰਦੇ ਹੋ, ਇਹ ਸਭ ਚੀਜ਼ਾਂ ਕਿਸ ਤਰ੍ਹਾਂ ਮੈਨੇਜ ਕਰਦੇ?
ਜਿਹੜਾ ਮੈਨੇਜ ਕਰ ਗਿਆ ਉਹੀ ਕਲਾਕਾਰ ਹੈ ਜੀ, ਹਨਾ। ਸੁਸਾਇਟੀ ਜੇ ਮੁੰਡਾ ਵੀ ਨਿਕਲਦਾ ਨਾ, ਮੁੰਡੇ ਨੂੰ ਵੀ ਟੌਂਟਿੰਗ ਹੁੰਦੀ ਹੈ, ਕੁੜੀ ਨਿਕਲਦੀ ਹੈ, ਕੁੜੀ ਨੂੰ ਵੀ ਟੌਂਟਿੰਗ ਹੁੰਦੀ ਹੈ, ਮੇਰੇ ਐਸ ਰੂਪ ਨੂੰ ਟੌਂਟਿੰਗ ਹੁੰਦੀ ਹੈ, ਸੁਸਾਇਟੀ ਤਾਂ ਹੈ ਹੀ ਟੌਂਟਿੰਗ। ਤੇ ਫਿਰ ਸੁਸਾਇਟੀ ਨੂੰ ਕਿਵੇਂ ਹੈਂਡਲ ਕਰਨਾ, ਇਹ ਤਾਂ ਹਰੇਕ ਬੰਦੇ ਦਾ ਆਪਣਾ ਪਰਸਪੈਕਟਿਵ ਹੈ। ਸਭ ਤੋਂ ਵੱਡੀ ਗੱਲ ਇਹ ਚੀਜ਼ ਹੁੰਦੀ ਹੈ, ਜਦੋਂ ਸ਼ਾਬਾਸ਼ ਮਿਲਦੀ ਹੈ ਨਾ, ਤੇ ਫਿਰ ਉਸ ਸ਼ਾਬਾਸ਼ ਨੂੰ ਪ੍ਰਸ਼ਾਦ ਵਾਂਗੂ ਰੱਖਣਾ ਪੈਂਦਾ ਵੀ ਹੁਣ ਮੇਰੀ ਜ਼ਿੰਮੇਵਾਰੀ ਬਣ ਗਈ, ਹੁਣ ਮੈਂ ਇਸ ਵੇਸ ਨੂੰ ਗੰਧਲਾ ਨਾ ਕਰਾਂ, ਇਸ ਗਿੱਧੇ ਨੂੰ ਗੰਧਲਾ ਨਾ ਕਰਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਇੰਟਰਨੈਸ਼ਨਲ ਵੂਮਨ ਡੇ ਹੈ ਤੇ ਵੂਮਨ ਡੇ ਦੇ ਖਾਸ ਮੌਕੇ ਤੇ CP67 ਦੇ ਵਿੱਚ ਅੱਜ ਜਿਨ੍ਹਾਂ ਲੇਡੀਜ਼ ਨੇ ਚੰਗਾ ਆਪਣੇ ਆਪਣੇ ਫੀਲਡ ਦੇ ਵਿੱਚ ਕੰਮ ਕੀਤਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਨੂਰ ਜੀ ਸਾਡੇ ਨਾਲ ਹੈਗੇ ਨੇ। ਲੋਕ ਰੰਗ ਦੇ ਵਿੱਚ ਇਹਨਾਂ ਨੇ ਚੰਗਾ ਨਾਮ ਕਮਾਇਆ ਹੈ ਔਰ ਹਰ ਕਿਸੇ ਨੂੰ ਐਂਟਰਟੇਨ ਕਰਦੇ ਨੇ ਔਰ ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ, ਪੰਜਾਬੀਅਤ ਦੇ ਨਾਲ ਜੋੜ ਕੇ ਰੱਖਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੈਨਿਕ ਸਵੇਰਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ Noor Zora ਵੱਲੋਂ ਪਿਆਰ ਸਤਿਕਾਰ।
ਹਾਂਜੀ, ਸੋ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ? ਕਿਉਂਕਿ ਅਕਸਰ ਤੁਹਾਨੂੰ ਅਵਾਰਡਸ ਮਿਲਦੇ ਰਹਿੰਦੇ ਨੇ ਅਕਸਰ, ਸੋ ਲੇਕਿਨ ਵਿਮਨ ਡੇ ਦੇ ਖਾਸ ਮੌਕੇ ਤੇ ਵੀ ਤੁਹਾਨੂੰ ਬੁਲਾ ਕੇ ਅੱਜ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਤੁਸੀਂ ਐਂਟਰਟੇਨ ਕਰਦੇ ਹੋ, ਆਪਣੀ ਮਾਤਰ ਭਾਸ਼ਾ ਦੇ ਨਾਲ ਜੁੜੇ ਹੋਏ ਹੋ, ਲੋਕਾਂ ਨੂੰ ਵੀ ਇਹੀ ਮੈਸੇਜ ਦਿੰਦੇ ਹੋ ਹਮੇਸ਼ਾ ਕਿ ਪੰਜਾਬੀਅਤ ਦੇ ਨਾਲ ਜੁੜੇ ਰਹੋ।
ਜੀ ਦੇਖੋ, ਮੈਨੂੰ ਇਹ ਲੱਗਿਆ ਕਿ ਅੱਜ ਇਹ ਅਵਾਰਡ ਜਿਹੜੀ ਮੇਰੇ ਅੰਦਰ ਮੇਰੀ ਮਾਂ ਜਿਉਂਦੀ ਹੈ, ਮੇਰੀ ਭੈਣ ਜਿਉਂਦੀ ਹੈ, ਮੇਰੀ ਆਂਢਣਾ ਗੁਆਂਢਣਾ, ਮੇਰੀਆਂ ਚਾਚੀਆਂ ਤਾਈਆਂ, ਜਿਨ੍ਹਾਂ ਤੋਂ ਬਚਪਨ 'ਚ ਮੇਰੀਆਂ ਭੈਣਾਂ, ਮੇਰੀਆਂ ਮਾਸੀਆਂ ਮਾਮੀਆਂ ਉਹ ਜਿਉਂਦੀਆਂ ਨੇ, ਮੈਨੂੰ ਲੱਗਦਾ ਕਿ ਮੇਰੇ ਰਾਹੀਂ ਇਹ ਅਵਾਰਡ ਉਹਨਾਂ ਨੂੰ ਮਿਲਿਆ। ਕਿਉਂਕਿ ਮੈਂ ਕਿਸੇ ਤੋਂ ਕਿਸੇ ਦੀ ਨੱਥ ਦੇਖੀ ਹੋਊਗੀ, ਕਿਸੇ ਦੇ ਸੱਗੀ ਫੁੱਲ ਲੱਗਿਆ ਦੇਖਿਆ ਹੋਊਗਾ, ਕਿਸੇ ਦੇ ਝੁਮਕੇ, ਕਿਸੇ ਦੇ ਵੰਗਾਂ, ਕਿਸੇ ਦੇ ਸੂਟ, ਕਿਸੇ ਦੇ ਦੁਪੱਟੇ, ਘੁੰਡ ਦੇਖੇ ਹੋਣਗੇ, ਤੇ ਉਹ ਮੇਰੇ ਮਨਸ ਦੇ ਵਿੱਚ ਵਸੇ ਤੇ ਵਸ ਕੇ ਉਹ ਰਿਫਲੈਕਸ਼ਨ ਹੈ ਜਿਹੜੀ ਫਲੂਇਡ ਹੋ ਕੇ ਬਾਹਰ ਅੱਜ ਵਿਮਨਸ ਡੇ ਦੇ ਉੱਤੇ 8 ਮਾਰਚ ਨੂੰ ਬੜੀ ਖੁਸ਼ੀ ਹੈ ਕਿ Noor Zora ਨੇ ਮਾਂ ਬੋਲੀ, Noor Zora ਨੂੰ ਮਾਂ ਬੋਲੀ ਨੇ ਅਪਣਾਇਆ, ਮਾਂ ਬੋਲੀ ਦੀ ਜਿਹੜਾ ਗਿੱਧਾ ਹੈ ਉਹਨੇ ਅਪਣਾਇਆ। ਗਿੱਧਾ ਸਾਡੀਆਂ ਪੰਜਾਬ ਦੀਆਂ ਔਰਤਾਂ ਦਾ ਲੋਕ ਨਾਚ ਹੈ, ਉਸ ਗਿੱਧੇ ਨੇ ਅਪਣਾਇਆ ਤੇ ਉਹ ਮੇਰੇ ਅੰਦਰੋਂ ਗੁੱਝ ਕੇ ਬਾਹਰ ਆਇਆ ਤੇ ਮੈਨੂੰ ਲੱਗਦਾ ਉਹ ਮੇਰੀਆਂ ਸਾਰੀਆਂ ਆਂਢਣਾ ਗੁਆਂਢਣਾ, ਚਾਚੀਆਂ, ਮਾਸੀਆਂ, ਮਾਮੀਆਂ, ਭੈਣਾਂ, ਭਰਜਾਈਆਂ ਤੇ ਮੇਰੀ ਮਾਂ, ਉਹਨੂੰ ਅਵਾਰਡ ਮਿਲਿਆ ਹੈ।
ਬਿਲਕੁਲ। ਸੋ ਤੁਸੀਂ ਬਹੁਤ ਲੰਬੇ ਸਮੇਂ ਤੋਂ ਕਰ ਰਹੇ ਹੋ ਪੰਜਾਬੀ ਮਾਂ ਬੋਲੀ ਦੀ ਸੇਵਾ। ਸੋ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਤੁਹਾਡੀ ਟੀਮ ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ, ਉਦੋਂ ਤੁਹਾਡੀ ਟੀਮ 'ਚ ਕਿੰਨੇ ਲੋਕ ਸੀਗੇ ਔਰ ਅੱਜ ਕਿੰਨੇ ਲੋਕ ਨੇ ਤੁਹਾਡੀ ਟੀਮ 'ਚ ਤੁਹਾਨੂੰ ਦੇਖ ਕੇ ਜਿਨ੍ਹਾਂ ਨੇ ਜੁਆਇਨ ਕੀਤਾ ਹੋਵੇ?
ਦੇਖੋ ਜੀ, ਇੱਦਾਂ ਆ ਕਿ ਪੁਰਾਣੇ ਬਜ਼ੁਰਗ ਨਾ ਅਸੀਸ ਦਿੰਦੇ ਹੁੰਦੇ ਸੀ ਕਿ 1 ਤੋਂ 21 ਹੋ ਜਾਵੇਂ, ਹੈ ਨਾ। ਉਹ ਅਸੀਸ ਹੁੰਦੀ ਸੀ ਕਿ ਵਿਆਹ ਹੋ ਜੇ, ਵਿਆਹ ਹੋ ਕੇ ਤੇਰੇ 10, 15, 20 ਨਿਆਣੇ ਹੋ ਜਾਣ। ਪਰ ਮੈਨੂੰ ਲੱਗਦਾ ਕਿਸੇ ਬਜ਼ੁਰਗ ਨੇ ਮੈਨੂੰ ਵੀ ਇਹ ਅਸੀਸ ਦਿੱਤੀ ਹੋਵੇ 1 ਤੋਂ 21 ਹੋ ਜਾਣਾ, ਹੈ ਨਾ। ਤੇ ਮੈਂ ਬੇਸ਼ੱਕ ਆਪਣੇ ਪਿੰਡੇ ਚੋਂ ਮੈਂ ਵਿਆਹ ਨਹੀਂ ਕਰਾਇਆ, ਹੈ ਨਾ, ਮੇਰੇ ਆਪਣੇ ਬੱਚੇ ਨਹੀਂ, ਪਰ ਮੈਨੂੰ ਲੱਗਦਾ ਮੈਂ ਆਪਣੇ ਪਿੰਡੇ ਚੋਂ ਨਹੀਂ ਤੋੜੇ। ਪਰ ਮੈਨੂੰ ਇਹ ਲੱਗਦਾ ਕਿ ਅੱਜ ਥਰੂ ਆਊਟ ਪੰਜਾਬ ਮੈਨੂੰ ਫੋਲੋ ਕਰਕੇ, ਮੇਰੇ ਕੋਲੋਂ ਸਿੱਖ ਕੇ ਕੋਈ ਘੱਟੋ ਘੱਟ 100 150 ਟੀਮ ਬਣ ਚੁੱਕੀ ਹੈ। ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਮੈਂ ਤਾਂ ਕਰਨ ਜੋਗਾ ਹੈ ਹੀ ਨਹੀਂ, ਮੇਰੀ ਸੇਵਾ ਕਰ ਰਹੀ ਹੈ ਪੰਜਾਬੀ ਮਾਂ ਬੋਲੀ। ਕਿਉਂਕਿ ਮੈਂ ਜੇ ਗਿੱਧਾ ਨਾ ਅਪਣਾਉਂਦਾ ਤਾਂ ਬੋਲੀਆਂ ਨਹੀਂ ਸੀ ਹੋਣੀਆਂ, ਬੋਲੀਆਂ ਪੰਜਾਬੀ 'ਚ ਹੀ ਪਾਈਆਂ ਜਾਣੀਆਂ ਸੀ। ਹੁਣ ਅੰਗਰੇਜ਼ੀ 'ਚ ਤਾਂ ਮੈਂ ਬੋਲੀਆਂ, ਬਹੁਤ ਸਾਰੇ ਲੋਕ ਅੰਗਰੇਜ਼ੀ 'ਚ ਵੀ ਬੋਲੀਆਂ ਪਾਈ ਜਾਂਦੇ ਨੇ, ਪਰ ਬੋਲੀਆਂ ਜੋ ਕੋਈ ਜਾਨਰ ਹੈ ਉਹ ਜਾਨਰ ਉਸੇ ਤਰ੍ਹਾਂ ਦਾ ਹੀ ਹੋਣਾ ਚਾਹੀਦਾ ਤੇ ਉਹੀ ਹੋਵੇ। ਠੀਕ ਹੈ ਜੀ।
ਬਿਲਕੁਲ। ਸੋ ਮਤਲਬ ਕਿੰਨਾ ਕੁ ਟਫ ਰਹਿੰਦਾ ਤੁਹਾਡੇ ਲਈ ਗੈਟਅਪ ਦੇ ਵਿੱਚ ਰਹਿਣਾ, ਜਾਂ ਕਿਸ ਤਰ੍ਹਾਂ ਐਕਸੈਪਟ ਕੀਤੀਆਂ ਤੁਸੀਂ ਇਹ ਸਾਰੀਆਂ ਚੀਜ਼ਾਂ ਕਿ ਇੱਕ ਵਿਮਨ ਦੇ ਅੰਦਾਜ਼ ਦੇ ਵਿੱਚ ਰਿਪਰੈਜ਼ੈਂਟ ਕਰਨਾ ਆਪਣੇ ਆਪ ਨੂੰ, ਸੁਸਾਇਟੀ ਦਾ ਕੀ ਕਹਿਣਾ ਸੀ? ਮੈਂ ਜ਼ਰੂਰ ਥੋੜਾ ਡੂੰਘਾਈ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਮੈਂ ਜ਼ਰੂਰ ਤੁਹਾਡੇ ਤੋਂ ਉਹ ਸਟਰਗਲ ਪੀਰੀਅਡ ਜਾਣਨਾ ਚਾਹੁੰਦੀ ਹਾਂ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ ਔਰ ਸਮਾਜ ਨੂੰ ਕੀ ਜਵਾਬ ਦਿੰਦੇ ਹੋ, ਕਿਉਂਕਿ ਵੈਸੇ ਤਾਂ ਪੰਜਾਬੀ ਮਾਂ ਬੋਲੀ ਨੂੰ ਹਰ ਕੋਈ ਪਿਆਰ ਕਰਦਾ ਸੀ, ਹਮੇਸ਼ਾ ਪ੍ਰਮੋਟ ਕਰਦੇ ਪੰਜਾਬੀ ਮਾਂ ਬੋਲੀ।
ਹੁਣ ਤਾਂ ਮੈਂ ਕੋਈ ਜਵਾਬ ਨਹੀਂ ਦਿੰਦਾ, ਹੁਣ ਤਾਂ ਲੋਕਾਂ ਦਾ Noor Zora ਹੋ ਗਿਆ, ਹੈ ਨਾ। ਪਰ ਸਟਾਰਟ ਦੇ ਵਿੱਚ ਜਵਾਬ ਮੈਂ ਕਿਸੇ ਨੂੰ ਨਹੀਂ ਦਿੱਤਾ, ਮੈਂ ਚੁੱਪ ਕਰਕੇ ਅੰਦਰ ਵੜ ਜਾਂਦਾ ਸੀ। ਜਦੋਂ ਤੁਸੀਂ ਅੰਦਰ ਵੜ ਗਏ ਨਾ, ਉਹ ਅੰਦਰ ਵੜਨਾ ਕਿਸੇ ਕੋਠੜੇ ਦੇ ਅੰਦਰ ਨਹੀਂ ਵੜਨਾ, ਉਹ ਆਪਣੇ ਮਨ 'ਚ ਵੜ ਜਾਣਾ। ਤੇ ਮਨ 'ਚ ਵੜ ਜਾਣਾ, ਮੈਂ ਪਹਿਲਾਂ ਵੀ ਕਿਹਾ ਕਿ ਆਪਣੀ ਐਨਰਜੀ ਨੂੰ ਲੱਭਣਾ, ਫਰੋਲਣਾ, ਉਹਦੀ ਸ਼ਨਾਖਤ ਕਰਨੀ ਤੇ ਉਹਨੂੰ ਹਾਈਲਾਈਟ ਕਰਨਾ, ਟੂ ਐਨਲਾਈਟਨ yourself. ਤੇ ਮੇਰਾ ਖਿਆਲ ਹੈ ਉਹ ਕਿਸੇ ਵਜ੍ਹਾ ਕਰਕੇ ਜਾਂ ਵਾਹਿਗੁਰੂ ਦੀ ਬਖਸ਼ਿਸ਼ ਹੋ ਗਈ, ਮੈਂ ਐਨਲਾਈਟਨ ਕਰ ਲਿਆ। ਤੇ ਤਾਨੇ ਮਿਹਣੇ ਝਗੜੇ ਝੇੜੇ ਮੇਰਾ ਖਿਆਲ ਹੈ ਜਿੰਨੇ ਵੀ ਆਏ, ਉਹ ਮੇਰਾ ਖਿਆਲ ਹੈ ਉਹ ਰਿਫਲੈਕਟ ਹੋ ਕੇ ਬਾਹਰ ਦੀ ਬਾਹਰ ਹੀ ਲੰਘ ਗਏ, ਜਿਹਦੀ ਵਜ੍ਹਾ ਕਰਕੇ ਰੂਪ ਹੈ, ਜਿਹਦੀ ਵਜ੍ਹਾ ਕਰਕੇ Noor Zora ਹੋ ਗਿਆ। ਨਹੀਂ ਤਾਂ ਇੱਥੇ ਬਹੁਤ ਸਾਰੇ Noor Zora, ਇੱਥੇ ਬਹੁਤ ਸਾਰੇ ਸ਼ਾਈਨਿੰਗ ਸਟਾਰਸ ਨੂੰ ਮਿੱਟੀ 'ਚ ਮਿਲਾ ਦਿੰਦੇ ਨੇ ਲੋਕ। ਕਿਉਂ? ਕਿਉਂਕਿ ਇੱਕ ਡਰ ਦੀ ਭਾਵਨਾ ਇਹੋ ਜਿਹੀ ਹੈ ਕਿ ਜੇ ਮੈਂ ਐਂ ਹੋ ਗਿਆ ਤਾਂ ਮੈਨੂੰ ਫਲਾਣਾ ਐਂ ਕਹੂਗਾ। ਥੋੜ੍ਹਾ ਚਿਰ ਵਾਸਤੇ ਹੁੰਦਾ ਸੀ, ਫਿਰ ਕਹੂਗਾ ਤਾਂ ਕਹਿ ਲੈਣ ਦਿਓ। ਜਦੋਂ ਇੱਥੇ ਆ ਗਿਆ ਤੇ ਹੁਣ ਤਾਂ ਇਹ ਹੈ ਕਿ ਕੋਈ ਕਹਿੰਦਾ ਹੀ ਨਹੀਂ। ਕਿਉਂ? ਉਹਦੀ ਵਜ੍ਹਾ ਇੱਕ ਇਹ ਸੀ ਕਿ ਜਦੋਂ ਤੁਸੀਂ ਇੱਕ ਟਿਲਟਡ ਕੰਮ ਕਰਨਾ ਤਾਂ ਉਹ ਕੰਮ ਕ੍ਰੀਏਟਿਵ ਹੋਵੇ, ਡਿਸਟਰਕਟਿਵ ਨਾ ਹੋਵੇ। ਹੁਣ ਮੈਂ ਇੱਥੇ ਡੀਪ ਗਲਾ ਪਾ ਕੇ, ਬੈਕਲੈਸ ਸ਼ਰਟ ਪਾ ਕੇ, ਸਲੀਵਲੈਸ ਪਾ ਕੇ, ਇੱਥੇ ਤੱਕ ਬਿਕਨੀ ਪਾ ਕੇ, ਜੇ ਉਹ ਲਾਈਕ that those people ਮੈਂ ਉਹ ਕਰਦਾ ਤਾਂ ਮੈਨੂੰ ਲੱਗਦਾ ਰੈਕਗਨੀਸ਼ਨ ਘੱਟ ਹੁੰਦੀ ਹੈ। ਮੈਨੂੰ ਮੇਰੇ ਪੰਜਾਬੀਆਂ ਨੇ, ਪੰਜਾਬਣਾਂ ਨੇ ਰੈਕਗਨਾਈਜ਼ ਕੀਤਾ, ਮੇਰੇ ਇਸ ਵੇਸ ਨੂੰ ਰੈਕਗਨਾਈਜ਼ ਕੀਤਾ। ਅਦਰਵਾਈਜ਼ ਬਹੁਤ ਸਾਰੇ ਲੋਕ ਮੁੰਡੇ ਪਹਿਲਾਂ ਤੋਂ ਕੁੜੀਆਂ ਦਾ ਕੰਮ ਕਰਦੇ ਆ ਰਹੇ ਨੇ, ਬਹੁਤ ਸਾਰੇ ਕਲਾ ਦੇ ਜਾਨਰਸ ਨੇ ਜਿਹਦੇ ਵਿੱਚ ਮੁੰਡੇ ਕੁੜੀਆਂ ਦਾ ਰੋਲ ਕਰਦੇ ਆ ਰਹੇ ਨੇ, ਉਹਨਾਂ ਦੀ ਐਕਸੈਪਟੈਂਸ 1, 2, 3% ਸੀ, ਪਰ ਮੈਨੂੰ ਵਾਹਿਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਕਿ ਮੇਰੀ ਐਕਸੈਪਟੈਂਸ 90, 95, 96, 99% ਹੈ। ਇੱਕ ਅੱਧਾ ਪਰਸੈਂਟ ਤਾਂ ਫਿਰ ਵਿਰੋਧ ਵੀ ਹੋਣਾ ਚਾਹੀਦਾ, ਨਹੀਂ ਤਾਂ ਸਾਡੇ ਵਰਗਿਆਂ ਦੀ ਹਵਾ ਖਰਾਬ ਹੋ ਜਾਂਦੀ ਹੈ, ਹੈ ਨਾ। ਫਿਰ ਉਹ ਪਿੰਚਿੰਗ ਵੀ ਹੋਣਾ ਚਾਹੀਦਾ ਨਾ ਕੋਈ, ਫਿਰ ਉਹਦਾ ਵੀ ਸਵਾਦ ਆਉਂਦਾ।
So by profession I think ਤੁਸੀਂ ਟੀਚਰ ਹੋ, right?
ਹਾਂਜੀ, Yes, ਮੈਂ ਟੀਚਰ ਹਾਂ, ਗਵਰਨਮੈਂਟ ਸਰਵਿਸ 'ਚ ਹਾਂ, ਪ੍ਰਾਇਮਰੀ ਸਕੂਲ 'ਚ ਹਾਂ।
If I am not wrong. ਜੀ। ਓਕੇ, ਸੋ ਇਹ ਚੀਜ਼ਾਂ ਕਿਸ ਤਰ੍ਹਾਂ ਮੈਨੇਜ ਹੁੰਦੀਆਂ ਨੇ?
ਹਾਂਜੀ,
ਸੋ ਜਿਹੜੇ ਤੁਸੀਂ ਫੰਕਸ਼ਨਸ ਵਗੈਰਾ ਕਰਦੇ ਹੋ, ਇਹ ਸਭ ਚੀਜ਼ਾਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਜਿਹੜਾ ਮੈਨੇਜ ਕਰ ਗਿਆ ਉਹੀ ਕਲਾਕਾਰ ਹੈ ਜੀ, ਹੈ ਨਾ। ਫੰਕਸ਼ਨ ਸਾਡਾ ਰਾਤ ਨੂੰ ਹੁੰਦਾ ਤੇ ਛੁੱਟੀ ਮੈਨੂੰ 2-2:30 ਵਜੇ ਹੋ ਜਾਂਦੀ ਹੈ।
ਓਕੇ,
ਉਸ ਤੋਂ ਬਾਅਦ ਘਰ ਜਾਓ, ਕਈ ਵਾਰੀ ਜੇ ਲੰਬਾ ਸਫ਼ਰ ਹੈ ਤਾਂ ਗੱਡੀ 'ਚ ਮੇਕਅਪ ਕਰਨਾ ਹੁੰਦਾ, ਗੱਡੀ 'ਚ। ਹੁਣ ਅੱਜ ਅਸੀਂ ਇੱਕ ਫੰਕਸ਼ਨ ਪਹਿਲਾਂ ਲਾ ਕੇ ਆਏ ਹਾਂ, ਉਹ ਮੇਰੇ ਜ਼ਿਲ੍ਹੇ ਦੇ DC ma'am ਨੇ ਇੱਕ ਵਿਮਨ ਡੇਜ਼ ਦੇ ਉੱਤੇ ਰੱਖਿਆ ਹੋਇਆ ਸੀ, ਨਾਲ ਉਹਨੂੰ ਇਲੈਕਸ਼ਨ ਜਿਹੜਾ ਲੋਕ ਸਭਾ ਦਾ ਆ ਰਿਹਾ ਉਹਦੇ ਨਾਲ ਰਿਲੇਟ ਕਰਕੇ, ਹੈ ਨਾ, ਕੀਤਾ ਹੋਇਆ ਸੀ। ਉੱਥੇ ਵੀ ਅਸੀਂ ਪਰਫਾਰਮ ਕਰਕੇ ਆਏ ਹਾਂ। ਉਹ ਤੋਂ ਬਾਅਦ ਉਹ ਫਤਿਹਗੜ੍ਹ ਸਾਹਿਬ ਸੀ, ਬਸੀ ਪਠਾਣਾ, ਉਹ ਤੋਂ ਬਾਅਦ ਚੇਂਜ ਕਰਿਆ ਸਾਰਾ ਕੁਛ, ਮੇਕਅਪ ਚੇਂਜ ਕੀਤਾ, ਡਰੈਸ ਚੇਂਜ ਕੀਤੀ ਗੱਡੀ 'ਚ, ਹੈ ਨਾ। ਇਹ ਤਾਂ ਯੂਜ਼ ਟੂ ਹੋ ਜਾਂਦਾ। ਔਰ ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡੀ ਡਿਊਟੀ ਹੋ ਗਈ, ਕਿਉਂਕਿ ਪਹਿਲਾਂ ਤਾਂ ਇਹ ਸੀ ਕਿ ਸ਼ੌਕ ਹੈ, ਫਿਰ ਆ ਗਿਆ ਪੈਸੇ, ਫਿਰ ਜਦੋਂ ਨਾ ਸ਼ਾਬਾਸ਼ ਮਿਲਦੀ ਹੈ ਫਿਰ ਡਿਊਟੀ ਬਣ ਜਾਂਦੀ ਹੈ ਕਿ ਸ਼ਾਬਾਸ਼ ਨੂੰ ਸਿਰ ਮੱਥੇ 'ਤੇ ਚੜ੍ਹਾ ਕੇ ਕਿਤੇ ਡਿੱਗ ਨਾ ਜਾਈਂ। ਸਭ ਤੋਂ ਵੱਡੀ ਗੱਲ ਇਹ ਚੀਜ਼ ਹੁੰਦੀ ਹੈ, ਜਦੋਂ ਸ਼ਾਬਾਸ਼ ਮਿਲਦੀ ਹੈ ਨਾ ਤੇ ਫਿਰ ਉਸ ਸ਼ਾਬਾਸ਼ ਨੂੰ ਪ੍ਰਸ਼ਾਦ ਵਾਂਗੂ ਰੱਖਣਾ ਪੈਂਦਾ ਵੀ ਹੁਣ ਮੇਰੀ ਜ਼ਿੰਮੇਵਾਰੀ ਬਣ ਗਈ, ਹੁਣ ਮੈਂ ਇਸ ਵੇਸ ਨੂੰ ਗੰਧਲਾ ਨਾ ਕਰਾਂ, ਇਸ ਗਿੱਧੇ ਨੂੰ ਗੰਧਲਾ ਨਾ ਕਰਾਂ। ਇਹ ਹੈ ਜੀ।
ਸੋ ਵਿਮਨ ਡੇ ਦੇ ਖਾਸ ਮੌਕੇ ਤੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਕੁੜੀਆਂ ਨੂੰ, ਉਹਨਾਂ ਵਿਮਨ ਨੂੰ ਜਿਹੜੀਆਂ ਆਪਣੀ ਫੀਲਡ ਦੇ ਵਿੱਚ ਅੱਛਾ ਕਰ ਰਹੀਆਂ ਨੇ ਜਾਂ ਸਟਰਗਲ ਟਾਈਮ ਦੇ ਵਿੱਚ ਨੇ, ਜਾਂ ਅਸੀਂ ਕਹਿ ਸਕਦੇ ਕਿ ਆਉਣ ਵਾਲੇ ਟਾਈਮ 'ਚ ਹੋ ਸਕਦਾ ਰਾਈਜ਼ਿੰਗ ਸਟਾਰਸ ਵੀ ਹੋਣ, ਤੇ ਉਹਨਾਂ ਲੋਕਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਿਹਨਤ ਜ਼ਰੂਰ ਕਰ ਰਹੀਆਂ ਨੇ ਜਾਂ ਫਿਰ ਕਈਆਂ ਨੂੰ ਮੁਕਾਮ ਨਹੀਂ ਮਿਲਦਾ, ਲੇਕਿਨ ਮਿਹਨਤ ਬਹੁਤ ਹੈ, ਟੈਲੈਂਟ ਬਹੁਤ ਹੈ।
ਚਲੇ ਤੋ ਕਟ ਹੀ ਜਾਏਗਾ ਸਫ਼ਰ ਆਹਿਸਤਾ ਆਹਿਸਤਾ, ਸਫ਼ਰ ਨਹੀਂ ਕੱਟਣਾ ਚਾਹੀਦਾ। ਮੈਨੂੰ ਹਮੇਸ਼ਾ ਪੁੱਛਦੇ ਨੇ ਤੁਹਾਡੀ ਕੀ ਮੰਜ਼ਿਲ ਹੈ, ਮੈਂ ਕਿਹਾ ਜੇ ਮੰਜ਼ਿਲ ਮਿਲ ਗਈ ਤੇ ਫਿਰ ਰਸਤੇ ਦਾ ਸਵਾਦ ਨਹੀਂ ਆਉਂਦਾ। ਮੰਜ਼ਿਲ ਮਿਲ ਗਈ ਬੰਦਾ ਖਤਮ ਹੋ ਗਿਆ। ਸਾਡੇ ਕਲਚਰ ਦੇ ਵਿੱਚ ਇੱਕ ਇਹ ਗੱਲ ਹੈ, ਪੂਰਾ ਹੋ ਗਿਆ, ਪੂਰਾ ਹੋਣਾ ਮਰ ਗਿਆ, ਹੈ ਨਾ। ਪੂਰਾ ਨਹੀਂ ਹੋਣਾ, ਸੰਪੂਰਨ ਨਹੀਂ ਹੋਣਾ। ਰਾਹ ਦੇ ਵਿੱਚ ਤੁਸੀਂ ਕਿੰਨਾ ਕੁਝ ਕਰਦੇ ਜਾਂਦੇ ਹੋ, ਤੁਸੀਂ ਕੀ ਕੰਟਰੀਬਿਊਟ ਕੀਤਾ, ਤੁਸੀਂ ਐਬਜ਼ੌਰਬ ਕੀ ਕੀਤਾ ਬਾਹਰੋਂ, ਹਨਾ? ਉਹਨਾਂ ਬੀਬੀਆਂ ਨੂੰ ਸਲਾਮ ਹੈ, ਉਹ ਮੇਰੇ ਵਾਂਗੂ ਆਪਣੀਆਂ ਅੰਦਰਲੋਂ ਮਾਵਾਂ, ਭੈਣਾਂ, ਭਰਜਾਈਆਂ ਨੂੰ ਜਗਾਉਣ ਤੇ ਉਹ ਇਕੱਠੀ ਕਰਕੇ ਸਟਰੈਂਥ ਨੂੰ ਪਛਾਣਨ ਤੇ ਪਛਾਣ ਕੇ ਰੱਖਣ। ਲੋਕਾਂ ਨੇ ਤਾਂ ਦੇਖੋ ਸੁਸਾਇਟੀ, ਜੇ ਮੁੰਡਾ ਵੀ ਨਿਕਲਦਾ ਨਾ, ਮੁੰਡੇ ਨੂੰ ਵੀ ਟੌਂਟਿੰਗ ਹੁੰਦੀ ਹੈ, ਕੁੜੀ ਨਿਕਲਦੀ ਹੈ, ਕੁੜੀ ਨੂੰ ਵੀ ਟੌਂਟਿੰਗ ਹੁੰਦੀ ਹੈ, ਮੇਰੇ ਐਸ ਰੂਪ ਨੂੰ ਟੌਂਟਿੰਗ ਹੁੰਦੀ ਹੈ। ਸੁਸਾਇਟੀ ਤਾਂ ਹੈ ਹੀ ਟੌਂਟਿੰਗ, ਹੈ ਨਾ? ਤੇ ਫਿਰ ਰਹਿਣਾ ਵੀ ਅਸੀਂ ਇਸੇ ਸੁਸਾਇਟੀ 'ਚ ਹੈ। ਇਸ ਸੁਸਾਇਟੀ ਤੋਂ ਬਾਹਰ ਤਾਂ ਕੋਈ ਸਾਡੀ ਜਗ੍ਹਾ ਨਹੀਂ ਹੈਗੀ ਵੀ ਇੱਥੇ ਤੁਹਾਡਾ ਖਾਨਾ ਹੈ ਜੀ, ਇੱਥੇ ਜਿਹੜੇ ਕੁੜੀਆਂ ਵਰਗੇ ਮੁੰਡੇ ਨੇ ਉਹਨਾਂ ਦਾ ਖਾਨਾ ਹੈ, ਇੱਥੇ ਤੀਵੀਆਂ ਦਾ ਖਾਨਾ ਹੈ, ਇੱਥੇ ਬੰਦੇ, ਇਹ ਤਾਂ ਹੈ ਨਹੀਂਗਾ। ਤੇ ਫਿਰ ਸੁਸਾਇਟੀ ਨੂੰ ਕਿਵੇਂ ਹੈਂਡਲ ਕਰਨਾ, ਇਹ ਤਾਂ ਹਰੇਕ ਬੰਦੇ ਦਾ ਆਪਣਾ ਪਰਸਪੈਕਟਿਵ ਹੈ, ਕਿਉਂਕਿ ਉਹ ਮੈਂ ਕਿਸੇ ਨੂੰ ਦੱਸਾਂਗਾ ਕਿ ਮੈਂ ਹਰ ਕੋਈ Noor Zora ਨਹੀਂ ਨਾ ਹੋ ਸਕਦਾ।
So thank you so much and ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਤੁਹਾਡੇ ਇੰਨੀ ਅੱਛੀ ਅਚੀਵਮੈਂਟ ਦੇ ਲਈ।
Thank you ਜੀ, ਬਹੁਤ ਸ਼ੁਕਰੀਆ, thank you.
ਸੋ ਇਸੀ ਜੀ ਮੇਰੇ ਨਾਲ Noor Zora ਜੀ, ਜਿਨ੍ਹਾਂ ਨਾਲ ਖਾਸ ਗੱਲਬਾਤ ਕੀਤੀ ਹੈ, ਆਪਣੀ ਅੱਜ ਅਚੀਵਮੈਂਟ ਲੈਣ ਆਏ ਨੇ ਇੱਥੇ, ਉਹਨਾਂ ਨੂੰ ਜਿਹੜਾ ਅਵਾਰਡ ਮਿਲਿਆ ਵਿਮਨ ਡੇ ਦੇ ਖਾਸ ਮੌਕੇ ਤੇ। ਤੇ ਤੁਸੀਂ ਵੀ ਕਦੇ ਹਿੰਮਤ ਨਹੀਂ ਹਾਰਨੀ, ਆਪਣੇ ਰਸਤੇ ਤੇ ਚੱਲਦੇ ਰਹੋ, ਜ਼ਰੂਰ ਤੁਹਾਨੂੰ ਵੀ ਮੁਕਾਮ ਮਿਲੇਗਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਮਿਤ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।